ਅੱਜ ਅਸੀਂ ਰਾਜਵੀਰ ਜਵੰਦਾ ਹੋਣਾਂ ਦੇ ਘਰ ਮੂਹਰੇ ਖੜ੍ਹੇ ਹਾਂ। ਬਹੁਤ ਮੰਦਭਾਗੀ ਖਬਰ ਜਿਹੜੀ ਪੰਜਾਬ ਦੀ ਫਿਜ਼ਾ ਦੇ ਵਿੱਚ ਅੱਜ ਗੂੰਜ ਰਹੀ ਆ ਕਿ ਰਾਜਵੀਰ ਜਵੰਦਾ ਹੋਣਾਂ ਦੀ ਡੈਥ ਹੋ ਗਈ ਆ। ਚਲੋ, ਇੱਕ ਗਾਇਕ ਦੇ ਤੌਰ ਤੇ ਸਹਿਮਤੀ ਅਸਹਿਮਤੀ ਬਹੁਤ ਸਾਰਿਆਂ ਦੀ ਹੁੰਦੀ ਆ, ਕੋਈ ਚੰਗਾ ਗੀਤ, ਕੋਈ ਮਾੜਾ ਗੀਤ, ਪਰ ਐਜ ਏ ਇੱਕ ਹਿਊਮਨ ਬੀਇੰਗ, ਇੱਕ ਇਨਸਾਨ ਦੇ ਤੌਰ ਤੇ ਰਾਜਵੀਰ ਜਵੰਦਾ ਸਾਡੇ ਇਲਾਕੇ ਦਾ, ਅਸੀਂ ਨੇੜੇ ਤੋਂ ਜਾਣਦੇ ਹਾਂ, ਬੜਾ ਚੰਗਾ ਇਨਸਾਨ ਸੀਗਾ। ਡੀਏਵੀ ਕਾਲਜ ਜਗਰਾਉਂ ਪੜ੍ਹਿਆ, ਉੱਥੇ ਅਸੀਂ ਉਹਨੂੰ ਦੇਖਦੇ ਰਹੇ ਹਾਂ, ਸਟੇਜ ਤੇ ਗਾਉਂਦਾ ਸੀ, ਉਦੋਂ ਸਟੂਡੈਂਟ ਸੀ ਹਲੇ। ਤਾਂ ਉਹਦਾ ਸੁਭਾਅ ਜਿਹੜਾ ਉਹ ਸਾਨੂੰ ਪਤਾ ਕਿ ਉਹ ਬੜਾ ਚੰਗਾ ਇਨਸਾਨ ਸੀਗਾ। ਤਾਂ ਅੱਜ ਉਹਨਾਂ ਦੀ ਮੌਤ ਦੀ ਖਬਰ ਜਦੋਂ ਸੁਣਦੇ ਹਾਂ ਤਾਂ ਝਟਕਾ ਲੱਗਦਾ। ਬੰਦਾ ਕਈ ਵਾਰੀ ਕਿੰਨਾ ਕੁਛ ਸੋਚਦਾ, ਕਿੰਨੀਆਂ ਰੀਝਾਂ ਨਾਲ ਆਹ ਘਰ ਬਣਾਇਆ, ਕਿੰਨਾ ਕੁਛ ਸੋਚ ਕੇ ਬੜੇ ਚਾਅ ਜਿਹੜੇ ਸੀਗੇ ਉਹਦੀ ਜ਼ਿੰਦਗੀ ਦੇ ਪੂਰੇ ਕਰਨੇ ਸੀ ਹਲੇ ਹੋਰ, ਉਹ ਅਧੂਰੇ ਚਾਅ ਵਿੱਚ ਹੀ ਛੱਡ ਕੇ ਰਾਜਵੀਰ ਜਵੰਦਾ ਸਾਡੇ ਤੋਂ ਦੂਰ ਹੋ ਗਿਆ। ਤਾਂ ਇੱਕ ਵੱਡਾ ਸਵਾਲ ਆ ਕਿ ਸੜਕਾਂ ਤੇ ਜਦੋਂ ਅਸੀਂ ਨਿਕਲਦੇ ਹਾਂ ਤਾਂ ਜ਼ਿੰਦਗੀ ਸਾਡੇ ਹੱਥ ਨਹੀਂ ਰਹਿੰਦੀ। ਅਸੀਂ ਹਰ ਰੋਜ਼ ਜਾਂਦੇ ਹਾਂ ਕਿਤੇ ਨਾ ਕਿਤੇ, ਬਹੁਤ ਖਿਆਲ ਨਾਲ ਜਾਂਦੇ ਹਾਂ, ਪਰ ਫਿਰ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਚਾਂਸ ਵਾਪਰ ਜੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਸਾਡੇ ਪਹਿਲੀ ਗੱਲ ਤਾਂ ਕੋਈ ਰੂਲ ਹੈ ਨਹੀਂ ਸੜਕਾਂ 'ਤੇ ਚੱਲਣ ਫਿਰਨ ਦਾ, ਦੂਜੀ ਗੱਲ ਗਾਵਾਂ, ਅਵਾਰਾ ਪਸ਼ੂ ਕਿਵੇਂ ਭੱਜੇ ਫਿਰਦੇ ਆ, ਕੋਈ ਵੀ ਬੰਦਾ ਅੱਜ ਸੇਫ ਨਹੀਂ। ਇਸ ਕਰਕੇ ਵੱਡਾ ਸਵਾਲ ਤਾਂ ਇਹ ਵੀ ਆ ਕਿ ਇਹ ਐਕਸੀਡੈਂਟ ਕੋਈ ਐਂ ਨਹੀਂ ਹੈਗਾ ਕਿ ਰਾਜਵੀਰ ਜਵੰਦੇ ਦੀ ਗਲਤੀ ਨਾਲ ਹੋ ਗਿਆ। ਇਹ ਅਵਾਰਾ ਪਸ਼ੂਆਂ ਦੀ ਵੱਡੀ ਜਿਹੜੀ ਸਮੱਸਿਆ ਅੱਜ ਪੰਜਾਬ ਦੇ ਵਿੱਚ ਆ, ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਆ। ਗਊ ਸੈਸ ਲਿਆ ਜਾ ਰਿਹਾ, ਗਾਵਾਂ ਦੇ ਨਾਮ ਤੇ ਕਿੰਨੇ ਕਤਲ ਕੀਤੇ ਜਾ ਰਹੇ ਆ ਕਿ ਗਊ ਮਾਰਤੀ। ਇੱਕ ਬੰਦੇ ਦੇ ਪੈਦਾ ਹੋਣ ਦੇ ਵਿੱਚ, ਕਾਮਯਾਬ ਹੋਣ ਦੇ ਵਿੱਚ ਬਹੁਤ ਸਾਰਾ ਕੁਝ ਲੱਗਦਾ। ਉਹਦੀ ਪੂਰੀ ਜ਼ਿੰਦਗੀ ਉਹਨੇ ਆਪਦਾ ਸਟਰਗਲ ਕੀਤਾ, ਬਹੁਤ ਸਾਰੀਆਂ ਇੱਛਾਵਾਂ ਮਾਰ ਕੇ ਉਹ ਫੇਰ ਇਸ ਮੁਕਾਮ ਤੱਕ ਪਹੁੰਚਿਆ ਸੀ। ਇੰਨੀ ਮਿਹਨਤ ਕਰਕੇ ਇੰਨੀ ਮਿਹਨਤ ਕਰਕੇ ਇੱਕ ਬੰਦਾ ਇਹੋ ਜਿਹਾ ਪੈਦਾ ਕਰਨਾ ਬਹੁਤ ਔਖਾ ਪੰਜਾਬ ਦੇ ਵਿੱਚ। ਅੱਜ ਇਕੱਲੇ ਪੋਨੇ ਨੂੰ ਨਹੀਂ ਘਾਟਾ ਪਿਆ, ਪਿੰਡ ਨੂੰ, ਪੂਰੇ ਪੰਜਾਬ ਨੂੰ ਪਿਆ, ਪੂਰੀ ਮਿਊਜ਼ਿਕ ਇੰਡਸਟਰੀ ਨੂੰ ਘਾਟਾ ਪਿਆ। ਇੱਕ ਚੰਗੇ ਗਾਇਕ ਦਾ ਨਹੀਂ, ਇੱਕ ਚੰਗੇ ਇਨਸਾਨ ਦਾ ਵੀ ਘਾਟਾ ਪਿਆ। ਤੇ ਇਹਦੇ ਪਿੱਛੇ ਜਿਹੜੀ ਪਸ਼ੂਆਂ ਵਾਲੀ ਸਿਆਸਤ ਆ, ਇਹਦਾ ਵੱਡਾ ਯੋਗਦਾਨ ਆ ਕਿ ਐਡਾ ਵੱਡਾ ਗਾਇਕ ਸਾਡੇ ਤੋਂ ਦੂਰ ਹੋ ਗਿਆ। ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਜਦੋਂ ਕੋਈ ਬੀਫ ਦੇ ਨਾਮ ਤੇ ਆਪਾਂ ਦੇਖਦੇ ਹਾਂ ਕਿੰਨੇ ਕਤਲ ਹੁੰਦੇ ਆ। ਆਪਾਂ ਇਹਨਾਂ ਚੀਜ਼ਾਂ ਨੂੰ ਮੈਨੂੰ ਲੱਗਦਾ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਸਵਾਲ ਉਠਾਉਣਾ ਚਾਹੀਦਾ ਸਰਕਾਰਾਂ ਤੇ ਵੀ ਪਹਿਲੀ ਗੱਲ ਤਾਂ ਸੜਕਾਂ ਚੱਜ ਦੀਆਂ ਨਹੀਂ ਬਣਾਈਆਂ, ਤੁਸੀਂ ਟੈਕਸ ਲੈ ਰਹੇ ਹੋ ਉਹਨਾਂ ਦਾ ਵੀ, ਦੂਜੀ ਗੱਲ ਆਵਾਜਾਈ ਦਾ ਕੋਈ ਰੂਲ ਨਹੀਂ, ਤੀਜੀ ਗੱਲ ਅਵਾਰਾ ਪਸ਼ੂਆਂ ਦਾ ਐਡਾ ਜ਼ਿਆਦਾ ਭਿਆਨਕ ਅੱਜ ਅਟੈਕ ਹੋ ਰਿਹਾ ਲੋਕਾਂ ਤੇ। ਕੋਈ ਲੜਦੇ ਪਸ਼ੂ ਵਿੱਚ ਵੱਜ ਜਾਂਦੇ ਆ, ਕੋਈ ਦੁਕਾਨਾਂ ਦੇ ਵਿੱਚ ਵੜ ਜਾਂਦੇ ਆ, ਕੋਈ ਗਾਵਾਂ ਵੈਸੇ ਹੀ ਭੱਜੀਆਂ ਆਉਂਦੀਆਂ ਕਿਸੇ ਦੇ ਵਿੱਚ ਵੱਜ ਜਾਂਦੀਆਂ, ਮਰ ਜਾਂਦੇ ਆ ਲੋਕੀ। ਤਾਂ ਇਹ ਖਮਿਆਜਾ ਅੱਜ ਵੱਡੇ ਪੱਧਰ ਤੇ ਸਾਨੂੰ ਪੰਜਾਬ ਨੂੰ ਘਾਟਾ ਪਿਆ ਜਿਹੜਾ ਇੱਕ ਗਾਇਕ ਦਾ। ਆਪਾਂ ਦੇਖਦੇ ਹਾਂ ਕਿ ਵੈਸੇ ਤਾਂ ਹਰ ਰੋਜ਼ ਵਾਂਗੂ ਕੋਈ ਨਾ ਕੋਈ ਇਹਨਾਂ ਪਸ਼ੂਆਂ ਦੇ ਵਿੱਚ ਵੱਜ ਕੇ ਮਰਦਾ, ਪਰ ਉਹ ਖਬਰ ਨਹੀਂ ਵਾਇਰਲ ਹੁੰਦੀ, ਸਾਡੇ ਤੱਕ ਆਉਂਦੀ ਨਹੀਂ। ਅੱਜ ਚਲੋ ਜਵੰਦਾ ਹੋਣਾਂ ਦਾ ਜਿਹੜਾ ਘਾਟਾ ਪਿਆ, ਇਸ ਘਾਟੇ ਕਰਕੇ ਥੋੜ੍ਹਾ ਪੰਜਾਬ ਦੇ ਲੋਕ ਵੀ ਸੋਚ ਰਹੇ ਆ ਯਾਰ ਵੀ ਪਸ਼ੂਆਂ ਦੀ ਸਮੱਸਿਆ ਤਾਂ ਹੈਗੀ ਆ, ਇਹ ਸਮੱਸਿਆ ਹੈਗੀ ਆ ਤੇ ਇਸ ਤੇ ਬੋਲਣਾ ਚਾਹੀਦਾ, ਇਕੱਲਾ ਦੁੱਖ ਨਹੀਂ ਮਨਾਉਣਾ ਚਾਹੀਦਾ। ਮੈਨੂੰ ਲੱਗਦਾ ਇਸ ਗਊਆਂ ਦੇ ਨਾਮ ਤੇ ਜਿਹੜਾ ਸਿਆਸਤ ਹੋ ਰਹੀ ਆ, ਇਹਨੂੰ ਵੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ। ਜੁੜੇ ਰਹੋ ਦੁਨੀਆ ਦੇ ਨਾਲ।